ਜੇ ਆਪਾਂ ਜੋਤਵੀਰ ਹਿਸਸਵਾਲ ਦੀ ਉਹਨਾਂ ਦੀ ਕਬੂਤਰਬਾਜੀ ਦੇ ਖੇਤਰ 'ਚ ਗੱਲਾਂਬਾਤਾਂ ਕਰ ਰਹੇ ਹਾਂ 2024 ਦੇ ਵਿੱਚ ਜਿਹੜੇ ਕਬੂਤਰਾਂ ਨੇ ਜੋਤਵੀਰ ਨੂੰ ਕਬੂਤਰਬਾਜੀ ਦਾ ਸਿਕੰਦਰ ਬਣਾਇਆ ਉਹਨਾਂ ਦੇ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਕੀ ਆ ਹੀ ਦਰਸ਼ਨ ਕਰਨ ਵਾਲੀ ਗੱਲ ਆ ਜੋਤਵੀਰ ਹਿਸਸਵਾਲ ਦੇ ਨਾਲ ਆਪਾਂ ਅੱਜ ਕਬੂਤਰਬਾਜੀ ਦੇ ਖੇਤਰ 'ਚ ਗੱਲਾਂਬਾਤਾਂ ਕਰ ਰਹੇ ਹਾਂ 2024 ਦੇ ਵਿੱਚ ਕਬੂਤਰਬਾਜੀ ਦਾ ਸਿਕੰਦਰ ਬਣਿਆ ਤੇ ਜਿਹੜੇ ਕਬੂਤਰਾਂ ਨੇ ਸਿਕੰਦਰ ਬਣਾਇਆ ਉਹਨਾਂ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਜਯੋਤਵੀਰ ਇਹ ਕਬੂਤਰ ਕਿਹੜਾ ਇਹ ਖਨੌੜੇ ਵਾਲਾ ਕਬੂਤਰ ਆ ਜੀ ਜਿਹੜਾ ਖਨੌੜੇ ਮੋਟਰਸਾਈਕਲ 'ਤੇ ਆ ਸੀ ਇੱਕ ਜਿਹੜਾ ਐਲਸੀਡੀ 'ਤੇ ਆਈ ਉਹ ਚੰਨ ਵੀ ਤਾਂ ਬੱਚੇ ਘਰਾਉਣ ਲੱਗੇ ਅੱਛਾ ਉਹ ਬੱਚੇ ਘਟਾਉਣ ਨੂੰ ਤੁਸੀਂ ਲੈ ਕੇ ਹਾਂਜੀ ਲੋ ਜਿੱਤੇ ਸੀ ਉੱਥੇ ਪਹਿਲਾਂ ਤੇ ਦੂਜਾ ਦੋਨੋਂ ਇਹ ਕਬੂਤਰ ਇਹ ਮੋਟਰਸਾਈਕਲ ਤੇ ਵੱਧ ਉੱਡਿਆ ਸੀ ਇਹ ਮੋਟਰਸਾਈਕਲ ਤੇ ਇਹਦਾ ਲਾਲ ਪੂੰਛਾ ਹਾਂਜੀ ਹਰਾ 사ਤਾ ਹਰਾ 사ਤਾ ਇਹ ਕਬੂਤਰ ਦੀ ਗੱਲ ਕਰਦੇ ਵੀ ਘੰਟਾ ਡੇਢ ਘੰਟਾ ਹੀ ਘਰੇ ਉੱਡਦਾ ਜੀ ਅੱਛਾ ਇਹ ਕਬੂਤਰ ਇਹ ਇਹ ਕਬੂਤਰ ਖੋਦ ਆਪ ਅੱਛਾ ਇਹ ਦੇ ਉਹ ਇਹਨੂੰ ਲਾਲ ਸਰਾ ਹਾਂਜੀ ਲਾਲ ਸਰਾ ਚਿੱਟੀਆਂ ਦਾ ਲਾਲ ਸਰਾ ਚਿੱਟੀਆਂ ਅੱਖਾਂ ਦਾ ਹਾਂਜੀ ਅੱਛਾ ਇਹਨੇ ਮੋਟਰਸਾਈਕਲ ਜਿੱਤੇ ਆ ਜਮਾ ਜੀ ਜਮਾ ਇਹ ਘਰੇ ਘੰਟਾ ਡੇਢ ਘੰਟਾ ਮਸਾ ਮਸਾ ਜੀ ਮਸਾ ਤੇ ਉਸ ਦਿਨੇ ਟੈਂਪਰੇਚਰ ਹੋਊਗਾ ਉਦੋਂ ਨਿਪੜ ਗਈ ਸੀ ਬਾਜੀ ਦੇਖੋ 43 ਤੋਂ ਉੱਤੇ ਹੀ ਸੀ 44 ਤੋਂ 44 ਤੋਂ ਹਾਂਜੀ ਇਹ ਤਾਂ ਠੱਲਾਂ ਵੀ ਇਹਦੇ ਤੇ ਦੂਜੀਆਂ ਬਾਤੀਆਂ ਜੀ ਇਹਨਾਂ ਦੇ ਸੋਨੇ ਦੀਆਂ ਹੀ ਆ ਹਾਂਜੀ ਉਹ ਬੱਚੇ ਦੇ ਵਿਆਹ ਦੀ ਹੀ ਹੋਈਆਂ ਸੋਨੇ ਦੀਆਂ ਹਾਂਜੀ ਉਹ ਗਵਿੰਦਰભાઈ ਹੁਣੇ ਪਾ ਕੇ ਗਏ ਜੀ ਗਵਿੰਦਰભાઈ ਬੋਪਾਰਾਮ ਵਾਲਾ ਗਿਫਟ ਕਰਕੇ ਗਿਆ ਜੀ ਕਿਆ ਬਾਤ ਆ ਬਾਜੀ ਦੇ ਨੌਤੇ ਵੀ ਇੱਕ ਵਾਕਿਆ ਹੀ ਸੋਨੇ ਦੀਆਂ ਇਹ ਖੁੱਡੇ ਦੇ ਵਿੱਚ ਸੋਨੇ ਦੀਆਂ ਠੱਲਾਂ ਨਾਲ ਹੀ ਫਿਰਦੇ ਆ ਫਿਰ ਜਾਣ ਦੋ ਇਹਨਾਂ ਦੇ ਕਰਮ ਇਹਨਾਂ ਬਥੇਰਾ ਕੋ ਜੱਤ ਲਿਆ ਜੀ ਇਹ ਗੂਤ ਜਿਹੜੀ ਇਹਨਾਂ ਨੇ ਤਾਂ ਦੁਨੀਆ ਜਿੱਤ ਲਈ ਜਿਹਨੇ ਤੁਹਾਨੂੰ ਸਿਕੰਦਰ ਬਣਾਤਾ ਅੱਛਾ ਇਹ ਕਿਹੜੀ ਕਬੂਤਰੀ ਆ ਇਹ ਹਰਾਗਾਂ ਵਾਲੀ ਜਿਹੜੀ 21000 ਤੇ ਉੱਡੀ ਸੀ ਹਰਾ ਜਾਂ ਵਾਲੀ ਹਰਾ ਜਾਂ ਵਾਲੀ ਜਿਹੜੀ ਹਰਾ ਜਾਂ ਵਾਲੀ 21000 ਤੇ ਹਾਂਜੀ ਲਸ਼ ਲਸ਼ ਕਰਦੀ ਫਿਰਦੀ ਸੀ ਤੇ ਅੱਜ ਸੋਨੇ ਦੀਆਂ ਝਾਂਜਰਾਂ ਬਾਈ ਜੀ ਬਹੁਤੀ ਵੱਡੀ ਗੱਲ ਆ ਖੁੱਡੇ ਚ ਪਾ ਕੇ ਛੰਣ ਛੰਣ ਕਰਦੀ ਫਿਰਦੀ ਆ ਕੋਈ ਕਬੂਤਰ ਨਹੀਂ ਫਿਰ ਮਸਤ ਹੁੰਦੇ ਬਈ ਅਸੀਂ ਵੀ ਬੈਠੇ ਆ ਮੇਲ ਦੀ ਆਂਡੇ ਉਂਡੇ ਤੇ ਰਾਈ ਬੈਠਿਆ ਜੀ ਜਿਹਨੇ ਮਸਤ ਕਰਨੀ ਸੀ ਕਰ ਲਈ ਕਰ ਲਈ ਜੀ ਉਹਨੇ ਯਾਨੀ ਜੀ ਨੇ ਮੁਹੱਬਤ ਕਰਨੀ ਸੀ ਉਹਨੇ ਕਰ ਲਈ ਕਰ ਲਈ ਤੇ ਹੁਣ ਇਹ ਬੱਚਿਆਂ ਦੀ ਤਿਆਰੀ ਚ ਆਂਡੇ ਧਰਲੇ ਬੱਚੇ ਕੱਢੇ ਹੋਏ ਜੀ ਕਿਆ ਬਾਤ ਬੱਚਾ ਉਹ ਜਾ ਕੇ ਲੈ ਆ ਪਰ ਫਰਕ ਕੋਈ ਨਹੀਂ ਪਿਆ ਲੱਗਦਾ ਫਰਕ ਜੀ ਖਰਾਕ ਖਾਦੀ ਹੋਏ ਹੁਣ ਗਰਮੀ ਇੰਨੀ ਲੋਚ ਆਉਂਦਾ ਇਹਨਾਂ ਨੂੰ ਸ਼ਿਮਲਾ ਲੱਗਦਾ ਹੋਣਾ ਹੁਣ ਤਾਂ ਆਰਾਮ ਨਾਲ ਬੈਠੇ ਆ ਅੱਛਾ ਬੱਚੇ ਕਢਾ ਲੇ ਚਲੋ ਇਹ ਵੀ ਗੁਰੂ ਮਹਾਰਾਜ ਦੀ ਵੱਡੀ ਕਿਰਪਾ ਇਹ ਬਾਈ ਜੀ ਸੋਨੇ ਦੀਆਂ ਝਾਂਜਰਾ ਉਹੀ ਨਹੀਂ ਮਿਲੀਆਂ ਆ ਬੱਚਾ ਜੀ ਜਿਹੜਾ ਨਸਰੋ ਲੈ ਆ ਬਾਜੀ ਇਹਨੂੰ ਤਾਂ ਮੇਰੇ ਵੀ ਫੜਨ ਨੂੰ ਦਰਸ਼ਨ ਕਰਦੇ ਆ ਤੇ ਫੜ ਕੇ ਕੀ ਬਾਤ ਆ ਇਹ ਤਾਂ ਬਾਈ ਜੀ ਹਜੇ ਵੀ ਛੋਟਾ ਹੀ ਲੱਗਦਾ ਹਜੇ ਬੱਚਾ ਹੀ ਹੈ ਹਜੇ ਵੀ ਬੱਚਾ ਹੀ ਆ ਹਜੇ ਵੀ ਬੱਚਾ ਹੀ ਆ ਹਜੇ ਪਤਾ ਨਹੀਂ ਲੱਗਦਾ ਨਾਰਾ ਕੰਮ ਦਾ ਅੱਛਾ ਇਹ ਇਹਦੇ ਰੰਗ ਆ ਰੰਗ ਲਾਇਆ ਵੀ ਕਾਲਾ ਟੱਡ ਇਹਦਾ ਟੂਟ ਕਾਲਾ ਟੱਡ ਕਾਲਾ ਟੱਡ ਤੇ ਲਾਲ ਪੂਛ ਇਹਦੇ ਵੀ ਸੋਨੇ ਦੀਆਂ ਝਾਂਜਰਾ ਪਾਤੀਆਂ ਹਾਂ ਜੀ ਹਾਂ ਜੀ ਫਿਰ ਇਹ ਮੈਨੂੰ ਆਇਆ ਦਵਿੰਦਰ ਭਾਈ ਦੇ ਕੇ ਕਹਿੰਦਾ ਨਹੀਂ ਯਾਰ ਅੱਛਾ ਇਹ ਸਾਤੇ ਹੀ ਬੋਤੇ ਬਣਾਉਣੇ ਆ। ਨਾ ਵੀ ਮੱਕੀ ਵੀ ਐਂ ਕਰਦੇ ਗੁਰੂ ਤੇ ਬੜੀ ਗੁਰੂਦਰੀਸ ਕਰ ਲਈਦੀ ਆ। ਨਹੀਂ ਫੇ ਬਹਿਮਾਰੇ ਮੈਂ ਬਹਿ ਸਾਤੇ। ਇਹ ਭਾਈ ਜੀ ਕਰੋ ਪਹਿਲਾਂ ਦਰਸ਼ਨ ਇਹਦੇ ਤੁਸੀਂ ਤੇ ਜੋਤਵੀਰ ਕਰਾਓ ਦਰਸ਼ਨ ਇਹਦੇ ਵਧੀਆ ਤਰੀਕੇ ਦੇ ਨਾਲ ਕਿਉਂਕਿ ਇਹ ਉਹ ਰੋਸਤਮਾ 10:45 ਰਾਤ ਦੇ 11 11 11 11 40 11:40 ਮਿੰਟ ਦੇ ਜਿਹੜਾ ਟਰੈਕਟਰ ਜਿੱਤ ਕੇ ਹਰਿਆਣੇ ਦੇ ਵਿੱਚ ਤਿੰਨ ਟਰੈਕਟਰ ਇਨਾਮ ਸੀ ਪਹਿਲਾ ਟਰੈਕਟਰ ਜਿੱਤ ਪਹਿਲਾ ਟਰੈਕਟਰ ਜਿੱਤ ਕੇ ਉਹ ਕਬੂਤਰ ਦੇ ਹੁਣ ਬੱਚੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇੱਕ ਵਾਰੀ ਬਾਜੀਏ ਬੱਚੇ ਦੇ ਨਾਂ ਤੇ ਜ਼ਰੂਰ ਤਾੜੀ ਕੀ ਬਾਤ ਆ ਸੋਨੇ ਦੀਆਂ ਝਾਂਜਰਾ ਇਹ ਹੁਣ ਦਾਹਾਂ ਅਸਤਰ ਪੈਦਾ ਕਰਨ ਨੂੰ ਹੀ ਰੱਖ ਲਿਆ ਬਾਸਾਂ ਜੀ ਰੋਕ ਲਿਆ ਜੀ ਰੋਕ ਲਿਆ ਇਹ ਉਹ ਆਹ ਜੀ ਬੋਰਡ ਨਕਲੀਆਂ ਤੋਂ ਸਹੀ ਮੋਟਰਸਾਈਕਲ ਤੇ ਇਕੱਲੇ ਨਿਕਲਦਾ ਇਕੱਲੇ ਨੂੰ ਇਕੱਲਾ ਬੁਰਜ ਨਕਲੀਆਂ ਇਹ ਜੋਤ ਵੀ ਬਾਕੀਆਂ ਦੇ ਕੁਸ਼ਨਾ ਕੁਛ ਹੈਗਾ ਇਹ ਬਿਲਕੁਲ ਪਿਓ ਸਾਫ ਹੈ ਸਾਫ ਹੈ ਰਾਜਨ ਵਾਲੇ ਪੁੱਤਰਾ ਜੀ ਅੱਛਾ ਉੱਥੇ ਆ ਗਈ ਕਹਾਣੀ ਹਾਂਜੀ ਸਿੱਧਾ ਇਹ ਉਹਨਾਂ ਦੇ ਕੁੱਤਰਾ ਦੇ ਭੱਲੇ-ਪੁੱਲੇ ਖੋਲ ਕੇ ਦਿਖਾ ਇਹ ਕਿਹੜੀ ਅੱਖਾਂ ਦਾ ਖੱਟੀਆਂ ਅੱਖਾਂ ਦਾ ਵਾ ਤੇ ਫਿਰ ਇਹ ਉੱਥੇ ਜਮਨ ਰੋਲ ਸਿੱਧਾ ਹੀ ਸਿੱਧਾ ਹੀ ਬਾਦਾ ਵੀ ਸਾਰਾ ਕੁਝ ਬਾਦਾ ਵੀ ਸਾਰਾ ਸਾਰਾ ਕੁਝ ਇਹਦਾ ਹੀ ਸੀ ਹਾਂਜੀ ਕਿਆ ਬਾਤ ਹੈ ਦਿਖਾਓ ਜੀ ਹੁਣ ਅਗਲਾ ਕਿਉਂਕਿ ਇਹ ਥੋੜੇ ਜੇ ਬ੍ਰਾਹਮਾ ਸਤਰੀ ਲਿਆਂਦੇ ਆ ਆ ਮੱਧੂਕੇ ਵਾਲਾ ਉਹ ਆਹ ਕੂਤਰ ਕਈ ਸਾਲ ਲਗਾਤਾਰ ਰੋਜਾ ਇਹ ਉਹਦਾ ਭਾਈ ਇਹਦਾ ਭਰਾ ਨਹੀਂ ਸੀਗਾ ਜੀ ਮੱਜੂਕੇ 2 ਸਾਲ ਲਗਾਤਾਰ ਮੱਜੂਕੇ ਵਾਲਾ ਦਾ ਘੋੜਾ ਵੀ ਮਸ਼ਹੂਰ ਸੀਗਾ ਉਹਨਾਂ ਦੇ ਬਾਜੀ ਕਰਾਉਂਦਿਆ ਕਰੇ ਜੋਰੇ ਕਰੇ ਕਰਾਉਂਦੇ ਅੱਛਾ ਉਹਨਾਂ ਦੇ ਕਰੇ ਹਾਂ ਇਹ ਮੱਝ ਇਹ ਕੂਤਰ ਕਈ ਸਾਲ ਹੋ ਗਏ ਜੀ ਐ ਇਹ ਜਿੱਤ ਦਾ ਹੀ ਤੁਰੇ ਆਉਂਦਾ ਨਾਲੇ ਬੱਚੇ ਕਢਦਾ ਹਰੇਕ ਸਾਲ ਜੀ ਹਾਂਜੀ ਐਤਕੀ ਵੀ ਮੱਜੂਕੇ ਜੇ ਤੇ ਪਿਛਲੀ ਵਾਰੀ ਵੀ ਰਾਤ ਨੂੰ ਹੀ ਵਹਿੰਦਾ ਸੀ ਰਾਤ ਨੂੰ ਵਹਿੰਦਾ ਚਾਰ ਚਾਰ ਦਿਨ ਛਿਪਾ ਕੇ ਅਇਦ ਕੀ ਚੌਥੇ ਦਿਨ ਰਾਤ ਨੂੰ ਮੇਡਾ ਪਹਿਲਾ ਪਿਛਲੀ ਵਾਰੀ ਪੁੱਸਰ ਚੌਥੇ ਦਿਨ ਜਿਹੜੀ ਚੌਥੇ ਦਿਨ ਬਾਜੀ ਮੁੱਕੀ ਆ ਉੱਥੇ ਇਹ ਜਿੱਤੇ ਆ ਉੱਥੇ ਵੀਰ ਜਿੱਤੇ ਹਾਂਜੀ ਮੱਜੂ ਕਈ ਜਿੱਤਦਾ ਮਤ ਛੜਦੀ ਉੱਥੇ ਲੋੜੀ ਉੱਥੇ ਆਉਂਦਾ ਪਤਾ ਨਹੀਂ ਕੀ ਗੱਲ ਆ ਤੇ ਉਹ ਕੱਢਦੇ ਆ ਸਾਨੂੰ ਆਏ ਦੀ ਨਹੀਂ ਸਾਨੂੰ ਆਏ ਆ ਇੱਕ ਛਤਰੀ ਦੇ ਨਾਲ ਅੜਬ ਵੱਧਾ ਜਿਹੜੇ ਘਰ ਇਹ ਬੈਹਿੰਦਾ ਉੱਥੇ ਹੀ ਆ ਜਾਂਦਾ ਨਾਲੇ ਇੱਕ ਘਰੀ ਅਗਲਾ ਕਹਿੰਦਾ ਵੀ ਉੱਥੇ ਆ ਕੇ ਕੋ ਉਤਰ ਬਹਿ ਜੂ ਤੁਹਾਡਾ ਏਨੇ ਸਾਲ ਲੋੜਦਾ ਵੀ ਜੀ ਥੱਕ ਗਿਆ ਇਹਨੂੰ ਪਰਵਾਹ ਹੀ ਨਹੀਂ ਇਹਨੇ ਬਹਿਣ ਮੌਕੇ ਹੀ ਉਹ ਘਰੇ ਆਉਣਾ ਅੱਛਾ ਕਿੰਨੇ ਸਾਲ ਹੋ ਗਏ ਇਹਨੂੰ ਛੜ ਦੇਣੂ ਉਹ ਦੋ ਤੀਜਾ ਸਾਲ ਹੈ ਤੀਜਾ ਸਾਲ ਹੈ ਜੀ ਤੀਜਾ ਸਾਲ ਐਤਕੀ ਫੇਰ ਜਿੱਤ ਗਿਆ ਹਾਂਜੀ ਮੈਨੂੰ ਲੱਗਦਾ ਇਹ ਵੀ ਇੱਕ ਰਿਕਾਰਡ ਵਾਲੀ ਗੱਲ ਹੀ ਹੋਵੇ ਇੱਕੋ ਕਬੂਤਰ ਇੱਕੋ ਪੰਡ 3 ਸਾਲ ਜਿੱਤੇ ਆ ਹੋਵੇ ਹਾਂ ਜਿੱਤੀ ਜਾਂਦਾ ਜੀ ਕਿਉਂਕਿ ਮੈਂ ਬੌਲ ਦਾ ਸੁਣਿਆ ਹਾਂ ਬਈ ਬੌਲ ਦਾ ਬਾਈ ਜੀ ਵੀ ਇੱਕੋ ਪੰਡ ਬਾਕੀ ਮੁੰਡੇ ਆ ਜਿਹੜੇ ਕਬੱਡੀ ਵਾਲੇ ਉਹ ਤਾਂ ਗੱਲ ਜੁਦਾ ਬਈ ਹਾਂ ਜਿੱਤ ਜਾਂਦੇ ਆ ਪਰ ਜਾਨਵਰ ਦਾ ਜਿੱਤਣਾ ਕਬੂਤਰਬਾਜ਼ੀ ਦੇ ਖੇਤਰ ਚ ਮੈਂ ਇਹ ਪਹਿਲੀ ਵਾਰੀ ਸੁਣ ਰਿਹਾ ਵੀ ਮੱਝੂ ਕੇ ਪੰਡ ਲਗਾਤਾਰ ਇਹ ਦੂਜਾ ਸਾਲ ਮੱਜੂਗੇ ਸੀ ਪਹਿਲੋਂ ਬਾਜੀ ਹੋਰ ਦਿੱਤਾ ਸੀ ਕਿਤੇ ਦੋ ਸਾਲ ਮੱਜੂਗੇ ਜਿੱਤੇ ਇਹ ਚੌਸਰ ਚੌਸਰ ਹਾਂਜੀ ਇੱਕ ਪਹਿਲੋਂ ਬਾਜੀ ਹੋਰ ਸਿਰ ਪਹਿਲਾਂ ਮੱਜੂਗੇ ਫਿਰ ਚੌਸਰ ਐ ਚੌਸਰ ਇਹ ਅਗਲੇ ਸਾਲ ਛੁੱਟੂ ਕਿਤੇ ਪੱਕਾ ਜੀ ਪੱਕਾ ਇਹ ਮੈਨੂੰ ਲੱਗਦਾ ਹੁਣ ਨਾ ਛੱਡ ਲੈਣ ਇਹ ਛੱਡਣਾ ਹੁਣ ਸਾਨੂੰ ਬਰਕੰਦੀ ਦੀ ਉਮੀਦ ਆ ਬਰਕੰਦੀ ਉੱਤਰ ਛੱਡਾਂਗੇ ਉੱਥੇ ਫਿਰ ਨਾਲੇ ਕਹਿੰਦੇ ਬਈ ਉਤਰਨਾ ਨਹੀਂ ਇਹਨੇ ਇਹ ਦੇਖੀ ਚੱਲੂ ਇਹ ਪਤਾ ਨਹੀਂ ਕੀ ਗੱਲ ਰਾਤ ਨੂੰ ਤਾਊਗਾ ਨੀਰਾ ਦੇ ਕਿ ਆਉਂਦਾ ਛਤਰੀ ਪਲੇਟ ਤੇ ਆ ਜਾਂਦਾ ਹਾਂ ਸਟੈਂਡ ਜਿਹੜਾ ਉਹ ਇਹਦਾ ਉਹ ਸਟੈਂਡ ਜਿਹੜਾ ਤੁਸੀਂ ਲਾਇਆ ਉਹ ਇਹਦਾ ਸਟੈਂਡ ਹੀ ਆ ਵੀਡੀਓ ਇਹਦੀਆਂ ਵੀਆਂ ਸਟੈਂਡ ਉਹ ਕਰ ਹੁਣ ਛੱਡ ਕੇ ਦੇਖ ਤਾਂ ਆਉਂਦਾ ਸਟੈਂਡ ਦਾ ਹੁਣ ਦਾ ਟੈਣਾ ਅੱਛਾ ਹੁਣ ਯਾਨੀ ਇਹ ਤਿਆਰੀ ਚਾਹ ਜੇ ਹਾਂਜੀ ਹਾਂਜੀ ਇਹ ਫੰਗ ਫੁੰਗ ਤਾਂ ਨਹੀਂ ਜਾੜੇ ਨਹੀਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਾਂ ਹਾਂ ਮੇਰੇ ਬ੍ਰਦਰ ਨੇ ਇੱਕ ਚੀਜ਼ ਭੇਜੀ ਸੀ ਆਪਣੇ ਕੋ ਉਤਰ ਬਾਜੀਆਂ ਛੁੱਟ ਗਈ ਜੇ ਕਿਸੇ ਨੇ ਵੀ ਫਰ ਚਾੜਿਆ ਹੋਵੇ ਮੈਂ ਉਹਨੇ ਚੀਨੇ ਬਾਈ ਦੇ ਤਾਂ ਸਾਰੇ ਝਾੜੇ ਬੈਠੇ ਆ ਆਪਣੇ ਕੋ ਉਤਰ ਮੈਂ ਉਹੀ ਦੇਖ ਰਿਹਾ ਵੀ ਕਿਸੇ ਨੇ ਵੀ ਫੰਗ ਝਾੜਿਆ ਆਪਣੇ ਕੋ ਉਤਰ ਫਰ ਨਹੀਂ ਝਾਣਨੇ ਹੁਣ ਇਹ ਇਹ ਕੋਈ ਮਾੜੀ ਜੀ ਗੱਲ ਆ ਹਾਂ ਆ ਦੇਖ ਲਓ ਕੋਈ ਝਾੜਿਆ ਕੋਈ ਗੈਰ ਦੇ ਲਓ ਭਾਈ ਜੀ ਇਹ ਵੀ ਅੱਜ ਗੱਲ ਇਹ ਬਾਹਰੋਂ ਦਵਾਈ ਆਈ ਇਹ ਬਾਹਰੋਂ ਮੇਰਾ ਬ੍ਰਦਰ ਭੇਜਦਾ ਜੀ ਕੋ ਉਤਰ ਫਾਰ ਲੋਕਾਂ ਦੇ ਝਾੜ ਦੇਣਗੇ ਹਾਂ ਆਪਣਾ ਉਤਰ ਫਰ ਨਹੀਂ ਝਾੜੂ ਇਹ ਫਿਰ ਛੇੜਛਾੜ ਆ ਗਾਹਾਂ ਝਾੜ ਜਾਣਗੇ ਗਾਹਾਂ ਝਾਕ ਪਾ ਆਪੇ ਜਦ ਨਮਾਨ ਆਉਣ ਨੂੰ ਹੋਣਗੇ ਝਾਣਗੇ ਯਾਰ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਰੋਕਣਾ ਚਾਹੁੰਦੇ ਆ ਉਹ ਕੋਈ ਪੀਰੀਅਡ ਆ ਉਹਦੇ ਲਈ ਰੁੱਕ ਗਏ। ਟੋਕੜ ਚਾਰ-ਚਾਰ ਮਹੀਨੇ ਫਰ ਨਹੀਂ ਜਾਣਗੇ। ਲੋ ਬਾਈ ਜੀ ਇਹ ਵੀ ਇੱਕ ਗੱਲ ਔਨ ਰਿਕਾਰਡ ਆ। ਬਾਈ ਜੀ ਉਹਨਾਂ ਨੇ ਦਿਖਾਦਾ। ਬਾਹਰੋਂ ਦਵਾਈ ਮੰਗਾਈ ਆ ਅਮਰੀਕਾ ਦੇ ਵਿੱਚੋਂ। ਜੋਤਵੀਰ ਹਿਸਵਾੜ ਨੇ 4 ਮਹੀਨੇ ਤੱਕ ਜਿਹੜੇ ਕਬੂਤਰ ਆਮ ਹੁਣ ਇਹ ਹਾਰ ਦੇ 2-3 ਦਿਨ ਰਹਿੰਦੇ ਆ ਸੌਣ ਚੜਨ ਵਾਲਾ ਵਾ ਹਜੇ ਤੱਕ ਬਾਈ ਜੀ ਉਹਨਾਂ ਦੇ ਕਬੂਤਰਾਂ ਨੇ ਫੰਗ ਨਹੀਂ ਚਾੜੇ। ਇਹ ਕਬੂਤਰ ਹਜੇ 2 ਮਹੀਨੇ ਹੋਰ ਨਹੀਂ ਛਾੜਦੇ ਹਜੇ ਨੰਮੀ ਮਹੀਨਾ ਦਾ ਮਹੀਨਾ 1.5 ਮਹੀਨਾ ਦਾ ਪੱਕਾ ਜੀ ਉਦੋਂ ਛਾੜਦੇ ਨਹੀਂ ਜਦੋਂ ਹਾਂ ਕਿਉਂਕਿ ਸੀਜ਼ਨ ਸਾਰਾ ਲਾ ਜਾਣਗੇ ਨਹੀਂ ਤੁਸੀਂ ਸੀਜ਼ਨ ਤੋਂ ਪਹਿਲਾਂ ਦਵਾਈ ਦਿੱਤੀ ਹੈ ਇਹਨਾਂ ਨੂੰ ਜਮਾ ਨਹੀਂ ਉਥੇ ਕੀ ਪਤਾ ਕੋਈ ਉਹ ਸਾਈਡ ਇਫੈਕਟ ਕਰ ਜਾਂਦੀ ਕਿਵੇਂ ਕਰ ਜਾਂਦੀ ਜਮਾ ਮੇਰਾ ਐਨ ਪੂਰਾ ਡਾਕਟਰਾ ਜੀ ਤੋਂ ਦਵਾਈ ਲਿਆਉਣਾ ਕਬੂਤਰਾਂ ਦੇ ਚਲੋ ਇਹ ਗੱਲ ਆ ਇਹ ਬਾਈ ਜੀ ਦਿਖਾਤੇ ਆਪਾਂ ਪੰਗੇ ਕਬੂਤਰਾਂ ਦੇ ਹਾਂਜੀ ਹਾਂਜੀ ਇੱਕ ਵਾਰੀ ਬਾਈ ਜੀ ਇਹਨਾਂ ਦੇ ਨਾਂ ਤੇ ਵੱਡੀ ਤਾਰੀ